ਅਫਸਰਾਂ ਨੂੰ ਆਪਣੇ ਦਫ਼ਤਰ ਕੁਰਸੀਆਂ ਛੱਡ ਕੇ ਇੱਥੇ ਘੱਗਰ ਦੇ ਉੱਤੇ ਹੋਣਾ ਚਾਹੀਦਾ ਹੈ। ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਜਦੋਂ ਪਿਛਲੀ ਵਾਰੀ 2023 ਦੇ ਵਿੱਚ ਫਲੱਡ ਆਏ, ਉਦੋਂ ਮੈਨੂੰ ਪਤਾ ਆ ਜਿਹੜੇ 5-6 ਪਿੰਡਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ। ਕੋਈ ਤਾਂ ਦਿਖੇ ਮੈਨੂੰ ਇੱਥੇ ਗੇੜਾ ਮਾਰ, ਗੇੜਾ ਤਾਂ ਕੋਈ ਮਰਜ਼ੀ ਮਾਰ ਜੇ, ਇਕੱਲੇ ਗੇੜੇ ਮਾਰਨ ਨਾਲ, ਮੋਟਰਸਾਈਕਲ ਤੇ ਗੇੜਾ ਮਾਰਨ, ਮੈਂ ਤਾਂ ਪੈਦਲ ਜਾ ਕੇ ਆਇਆ ਧੁਰ ਤੋਂ ਧੁਰ ਤੱਕ। ਕੋਈ ਥੋੜਾ ਮੁਰਗੀ ਵੀ ਮਰ ਗਈ, ਉਹਦਾ ਵੀ ਮੁਆਵਜ਼ਾ ਦੇਊਂਗਾ। ਪਰ ਬੜੇ ਅਫਸੋਸ ਦੀ ਗੱਲ ਹੈ, ਸਾਡੇ ਇਲਾਕੇ ਦੇ ਵਿੱਚ ਕੋਈ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਹਾਂ, ਇੱਕ ਦੋ ਮੈਂ ਸੁਣਿਆ ਜਿਹਦੇ ਘਰ ਢਹਿ ਗਏ, ਉਹਨਾਂ ਨੂੰ 6800 ਰੁਪਈਆ। ਦੱਸੋ, 6800 ਰੁਪਈਏ ਨਾਲ ਚਾਰ ਇੱਟਾਂ ਨਹੀਂ ਲੱਗਦੀਆਂ।
ਪੰਜਾਬ ਦੇ ਵਿੱਚ ਲਗਾਤਾਰ ਮੀਂਹ ਫਿਰ ਜਾਰੀ ਹੈ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਘੱਗਰ ਦਾ ਲੈਵਲ ਜਿਹੜਾ ਹੈ, ਪਰ ਕੁਦਰਤ ਕਦੋਂ ਕਰਵਟ ਬਦਲੇ, ਕਦੋਂ ਆਪਦਾ ਰੰਗ ਵਿਖਾਵੇ। ਅਸੀਂ ਤੁਹਾਨੂੰ ਡਰਾ ਨਹੀਂ ਰਹੇ, ਅਸੀਂ ਸੁਚੇਤ ਕਰ ਰਹੇ ਹਾਂ, ਕਿਉਂਕਿ ਕਈ ਜਗ੍ਹਾ ਤੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਤਾਂ ਉਦੋਂ ਸੋਸ਼ਲ ਮੀਡੀਆ ਤੇ ਕਿਹਾ ਜਾਂਦਾ ਸੀ ਕਿ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਖਤਰਾ ਨਹੀਂ, ਪਰ ਕਦੋਂ ਕੀ ਹੋਵੇ ਇਹ ਕੁਦਰਤ ਜਾਣਦੀ ਹੈ, ਪਰਮਾਤਮਾ ਜਾਣਦਾ ਹੈ। ਅੱਜ ਅਸੀਂ ਇੱਥੇ ਖੜੇ ਹਾਂ, ਇੱਥੇ ਸਾਡੇ ਨਾਲ ਵਿਕਰਮ ਮੋਫਰ ਵੀ ਖੜੇ ਆ, ਉਹਨਾਂ ਨਾਲ ਇੱਕ ਵਾਰੀ ਗੱਲ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਿੱਕੂ ਜੀ।
ਜਿਵੇਂ ਲਗਾਤਾਰ 31 ਤੱਕ ਜਿਹੜਾ ਭਾਰੀ ਮੀਂਹ ਦਾ ਅਲਰਟ ਦੱਸਿਆ ਹੈ ਤੇ ਇੱਥੇ ਕੋਈ ਜ਼ਿਆਦਾ ਕੋਈ ਪੁਖਤਾ ਪ੍ਰਬੰਧ ਨਹੀਂ ਵੇਖਣ ਨੂੰ ਮਿਲ ਰਹੇ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਹੁਣ ਸਾਰੇ ਬੰਨਾਂ ਤੇ ਜਾ ਕੇ ਆਇਆ ਆਪ, ਅਸੀਂ ਪੂਰਾ ਨਿਰੀਖਣ ਕਰਕੇ ਆਏ ਹਾਂ। ਇੱਕ ਤਾਂ ਇੱਥੇ ਅਫਸੋਸ ਦੀ ਗੱਲ ਆ, ਸਾਨੂੰ ਕੋਈ ਵੀ ਸਰਕਾਰ ਦਾ ਕੋਈ ਅਫਸਰ, ਕੋਈ ਮੁਲਾਜ਼ਮ ਨਹੀਂ ਦਿਖਿਆ। ਜਿਹੜਾ ਇਹ ਐਡੀ ਐਮਰਜੈਂਸੀ ਦਾ ਕੋਈ ਸਮਾਂ ਹੈ, ਪੂਰਾ ਪੰਜਾਬ ਦੇ ਵਿੱਚ ਬਹੁਤ ਵੱਡੀ ਕਰੋਪੀ, ਮਤਲਬ ਇੱਕ ਫਲੱਡ ਆਏ ਹੋਏ ਨੇ, ਅੱਧਾ ਪੰਜਾਬ ਤਕਰੀਬਨ ਡੁੱਬਿਆ ਹੋਇਆ ਹੈ। ਸਾਡਾ ਏਰੀਆ ਤੇ ਹਲੇ ਗੁਰੂ ਮਹਾਰਾਜ ਦੀ ਮਿਹਰ ਹੈ, ਪਰ ਜਿਵੇਂ ਤੁਸੀਂ ਕਹਿ ਰਹੇ ਹੋ, ਕੋਈ ਪਤਾ ਨਹੀਂ ਕਿਹੜੇ ਵੇਲੇ ਕਰਵਟ ਬਦਲ ਜੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀਆਂ ਨੇ ਵੀ ਸਾਡੇ ਤੇ, ਇਸ ਇਲਾਕੇ ਤੇ, ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ। ਤੇ ਆ ਜਿਹੜੇ ਆ ਬੰਨਾਂ ਦੀ ਆਪਾਂ ਗੱਲ ਕਰਦੇ, ਮੈਂ ਪਿਛਲੇ ਸਾਲ ਵੀ, ਦੇਖੋ, ਹਰ ਸਾਲ ਆਪਾਂ ਨੂੰ ਪਤਾ ਫਲੱਡ ਆਉਣੀ ਆਉਣਾ, ਘੱਗਰ ਇੱਥੋਂ ਟੱਪਦਾ ਹੈ, ਹਰ ਸਾਲ ਘੱਗਰ 'ਚ ਪਾਣੀ ਆਉਣੀ ਆਉਣਾ ਹੈ। ਇੱਥੇ ਸਰਕਾਰ ਨੂੰ ਆਹ ਜਿਹੜੀ ਬਣੀ ਹੈ ਆਮ ਆਦਮੀ ਸਰਕਾਰ, ਅਸੀਂ ਤਾਂ ਆਪਣੇ ਟਾਈਮ ਤੇ ਆ ਪੁਲ ਬਣਵਾਤਾ। ਦੇਖੋ, ਜਿਵੇਂ ਜਿਵੇਂ ਹੈ, ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਸੀ ਪਿਛਲੇ ਸਾਲ, ਉਦੋਂ ਪਿਛਲੇ ਸਾਲ ਵੀ, ਜਿੰਨਾ ਆਹ ਘੱਗਰ ਹੈ ਜਿਹੜਾ, ਇਹਨੂੰ ਤੁਸੀਂ ਦੋਨੋਂ ਪਾਸਿਓਂ ਪੱਥਰਾਂ ਦੇ ਬੰਨ੍ਹ ਦੇ ਨਾਲ ਪੱਕਾ ਕਰੋ। ਘੱਟੋ ਘੱਟ ਜਿੱਥੇ ਆਬਾਦੀ ਹੈ, ਪਿੰਡ ਵਸੇ ਹੋਏ ਆ, ਉੱਥੇ ਤਾਂ ਕਰੋ ਨਾ। ਪਰ ਸਰਕਾਰ ਦੇ ਕੋਈ ਜੂੰ ਨਹੀਂ ਸਰਕੀ। ਹਲੇ ਵੀ ਉਹੀ ਉਹ ਬੋਰੀਆਂ ਅੱਧ ਪਚੱਧੀਆਂ, ਉਹ ਜਿੱਥੇ ਪਿਛਲੀ ਵਾਰ ਬੰਨ੍ਹ ਟੁੱਟੇ ਸੀ, ਜਿਵੇਂ ਆ ਸਾਧੂ ਵਾਲਾ, ਫੂਸ ਮੰਡੀ, ਭੱਲਣ ਵਾਲਾ, ਇੱਧਰ ਆ ਰੋੜਕੀ ਅੱਗੇ ਛੋਟਾ ਝੰਡਾ, ਕੋਈ ਪੁਖਤਾ ਪ੍ਰਬੰਧ ਨਹੀਂ। ਠੀਕ ਹੈ, ਵਿਚਾਰੇ ਆ ਨਰੇਗਾ ਵਾਲੇ ਹੋਰ ਹੈ, ਲੋਕਲ ਹਾਂ ਜ਼ਰੂਰ ਹੈ, ਜਿਹੜੀ ਸੰਗਤ ਹੈ, ਇੱਥੋਂ ਦੇ ਵਾਸੀ ਹੈ, ਸ਼ਹਿਰ ਵਾਸੀ, ਪਿੰਡ ਵਾਸੀ, ਉਹ ਜ਼ਰੂਰ ਆਪਣੇ ਆਪਣੇ ਤੌਰ ਤੇ ਪੂਰਾ ਉਹ ਆਪਣਾ ਮਿੱਟੀ ਮੁੱਟੀ ਪਾ ਰਹੇ ਨੇ, ਬੋਰੀਆਂ ਭਰ ਰਹੇ ਨੇ। ਪਰ ਇਹ ਬੜੇ ਮਾੜੀ ਗੱਲ ਹੈ ਵੀ ਕੋਈ ਦੇਖੋ, ਮੈਨੂੰ 2 ਘੰਟੇ ਹੋ ਗਏ ਇੱਥੇ ਫਿਰਦਿਆਂ ਨੂੰ। ਸਾਨੂੰ ਪ੍ਰਸ਼ਾਸਨ ਦਾ, ਕਿਉਂਕਿ ਆਹ ਐਮਰਜੈਂਸੀ ਦਾ ਟਾਈਮ ਹੈਗੀ ਹੈ, ਪੂਰੇ ਪੰਜਾਬ 'ਚ ਇੱਕ ਐਮਰਜੈਂਸੀ ਦੇ ਹਾਲਾਤ ਬਣੇ ਪਏ ਨੇ। ਅਫਸਰਾਂ ਨੂੰ ਆਪਣੇ ਦਫ਼ਤਰ ਕੁਰਸੀਆਂ ਛੱਡ ਕੇ ਇੱਥੇ ਘੱਗਰ ਦੇ ਉੱਤੇ ਹੋਣਾ ਚਾਹੀਦਾ ਹੈ। ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਜਦੋਂ ਪਿਛਲੀ ਵਾਰੀ 2023 ਦੇ ਵਿੱਚ ਫਲੱਡ ਆਏ, ਉਦੋਂ ਮੈਨੂੰ ਪਤਾ ਆ ਜਿਹੜੇ 5-6 ਪਿੰਡਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀਗਾ। ਇੱਥੇ ਜਾਨੀ ਨੁਕਸਾਨ ਵੀ ਹੋਇਆ, ਮਾਲੀ ਤਾਂ ਹੋਣਾ ਹੀ ਹੋਣਾ ਸੀ, ਜਾਨਵਰ ਰੁੜ ਗਏ, ਘਰ ਢਹਿ ਗਏ। ਤੇ ਮੈਨੂੰ ਯਾਦ ਆ ਉਦੋਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਆਹੀ ਭਗਵੰਤ ਮਾਨ, ਉਹ ਕਹਿੰਦੇ ਸੀ ਮੈਂ ਜੇ ਕੋਈ ਥੋੜਾ ਮੁਰਗੀ ਵੀ ਮਰ ਗਈ ਉਹਦਾ ਵੀ ਮੁਆਵਜ਼ਾ ਦੇਊਂਗਾ। ਪਰ ਬੜੇ ਅਫਸੋਸ ਦੀ ਗੱਲ ਹੈ, ਸਾਡੇ ਇਲਾਕੇ ਦੇ ਵਿੱਚ ਕੋਈ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਹਾਂ, ਇੱਕ ਦੋ ਮੈਂ ਸੁਣਿਆ ਜਿਹਦੇ ਘਰ ਢਹਿ ਗਏ ਉਹਨਾਂ ਨੂੰ 6800 ਰੁਪਈਆ। ਦੱਸੋ, 6800 ਰੁਪਈਏ ਨਾਲ ਚਾਰ ਇੱਟਾਂ ਨਹੀਂ ਲੱਗਦੀਆਂ ਤੇ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਉਹ ਤਾਂ ਗੱਲਾਂ ਦੀਆਂ ਰਹਿ ਗਈਆਂ ਜਿਹੜੀਆਂ ਮੁਰਗੀ ਮਰਗੀ ਵਾਲੀਆਂ। ਪਰ ਹੁਣ ਵੀ ਉਹ ਪੁਖਤਾ ਪ੍ਰਬੰਧ ਕਰਨ, ਅਫਸਰਾਂ ਨੂੰ ਹਦਾਇਤ ਕਰਨ ਵੀ ਸਾਰੇ ਅਫਸਰ ਆਪਣੇ ਦਫ਼ਤਰ ਛੱਡ ਕੇ, ਡੀਸੀ ਸਾਹਿਬ ਤੋਂ ਲੈ ਕੇ, ਨਾ ਇੱਥੇ ਕੋਈ ਐਸਡੀਐਮ, ਤਹਿਸੀਲਦਾਰ, ਨਾ ਕੋਈ ਇੱਥੇ ਤੁਹਾਡੇ ਕੋਈ ਈਓ ਜਾਂ ਕੋਈ ਵੀ, ਮੈਂ ਇੱਥੇ ਕੋਈ ਮੁਲਾਜ਼ਮ ਨਹੀਂ ਮੈਨੂੰ ਮਿਲਿਆ ਕਮੇਟੀ ਤੱਕ ਦਾ। ਪਰ ਉਹਨਾਂ ਨੂੰ ਇਹ ਹਦਾਇਤ ਕਰਨ ਵੀ ਬੰਨਾਂ ਤੇ 24 ਘੰਟੇ ਇਹ ਮਤਲਬ ਪਹਿਰਾ ਦੇਣ। ਬਾਕੀ ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ ਅਪੀਲ ਕਰਦਾ, ਇਸ ਇਲਾਕਾ ਨਿਵਾਸੀਆਂ ਨੂੰ, ਮੈਂ ਉਹਨਾਂ ਦੇ ਨਾਲ ਹਰ ਵਕਤ, ਅੱਧੀ ਰਾਤ ਜਦੋਂ ਵੀ ਹਾਕ ਮਾਰਨਗੇ, ਜਿਹੇ ਜੀ ਲੋੜ ਹੋਊਗੀ, ਮੈਂ ਉਹ ਤਤਪਰ ਉਹਨਾਂ ਦੇ ਵਾਸਤੇ ਅੱਧੀ ਰਾਤ ਨੂੰ ਵੀ ਆਊਂਗਾ। ਪਰ ਇਹ ਜਿਹੜੀ ਜ਼ਿੰਮੇਵਾਰੀ ਹੈ ਪ੍ਰਸ਼ਾਸਨ ਦੀ ਹੈ, ਅਫਸੋਸ ਦੀ ਗੱਲ ਹੈ। ਫੇਰ ਹੈ ਤੁਹਾਡੇ ਰਾਹੀਂ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ, ਪਹਿਲਾਂ ਹੀ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ, ਹੁਣ ਹਲੇ ਵੀ ਪੰਜਾਬ ਨੂੰ ਬਚਾ ਲਓ। ਆਹ ਜਿਹੜਾ ਇਲਾਕਾ ਹੈ, ਇਹਨੂੰ ਪਿਛਲੇ 2 ਸਾਲਾਂ ਦੇ ਵਿੱਚ ਭਾਰੀ ਇੱਥੇ ਨੁਕਸਾਨ ਹੋਇਆ ਹੋਇਆ ਪਹਿਲਾਂ ਹੀ। ਜੇ ਇਸ ਵਾਰ ਨੁਕਸਾਨ, ਰੱਬ ਨਾ ਕਰੇ ਕੋਈ ਇਹੋ ਜਿਹੀ ਗੱਲ ਵਾਪਰ ਜੇ, ਤਾਂ ਲੋਕਾਂ ਨੇ ਆਪਣੇ ਪੈਰਾਂ ਸਿਰ ਖੜੇ ਨਹੀਂ ਹੋਣਾ, ਕਿਉਂਕਿ ਪਹਿਲਾਂ ਇੱਥੇ 2 ਸਾਲ ਫਸਲਾਂ ਖਰਾਬ ਹੁੰਦੀਆਂ ਰਹੀਆਂ ਨੇ।
ਪਰ ਕੱਲ ਇੱਥੇ ਜਿਹੜੇ ਐਮਐਲਏ ਸਾਹਿਬ ਬਣਾਲੀ, ਉਹ ਤਾਂ ਮੋਟਰਸਾਈਕਲ ਦੌਰਾ ਵੀ ਕਰ ਗਏ।
ਨਹੀਂ, ਉਹ ਐਮਐਲਏ ਸਾਹਿਬ ਦੌਰਾ ਦਾ ਸਾਰੇ ਲੋਕ, ਸ਼ਹਿਰ ਵਾਸੀ, ਸਾਰੀ ਦੁਨੀਆ ਦੌਰਾ ਕਰ ਰਹੀ ਹੈ। ਗੱਲ ਕਰਕੇ ਕੀ ਗਏ ਨੇ? ਉਹ ਇੱਥੇ ਹਦਾਇਤ ਕਰਦੇ ਅਫਸਰਾਂ ਨੂੰ, ਭਾਈ ਇਲਾਕੇ ਜਿਹੜੇ ਲੋਕਲ ਆਪਣੇ ਤਹਿਸੀਲ ਦੇ ਜਿਹੜੇ ਹੈਗੇ ਆ, ਚਾਹੇ ਉਹ ਪੁਲਿਸ ਅਫਸਰ ਹੋਣ, ਚਾਹੇ ਆਪਣੇ ਐਸਡੀਐਮ ਦਫ਼ਤਰ ਦੇ ਹੋਣ, ਚਾਹੇ ਈਓ ਦਫ਼ਤਰ ਦੇ ਮੁਲਾਜ਼ਮ ਹੋਣ, ਕੋਈ ਤਾਂ ਦੇਖੇ ਮੈਨੂੰ ਇੱਥੇ ਗੇੜਾ ਮਾਰ। ਗੇੜਾ ਤਾਂ ਕੋਈ ਮਰਜ਼ੀ ਮਾਰ ਜੇ, ਇਕੱਲੇ ਗੇੜੇ ਮਾਰਨ ਨਾਲ, ਮੋਟਰਸਾਈਕਲ ਤੇ ਗੇੜਾ ਮਾਰਨ, ਮੈਂ ਤਾਂ ਪੈਦਲ ਜਾ ਕੇ ਆਇਆ ਧੁਰ ਤੋਂ ਧੁਰ ਤੱਕ। ਸੋ ਇਸ ਕਰਕੇ ਇਕੱਲੇ ਗੇੜੇ ਨਾ ਮਾਰੋ, ਨਾਲ ਪੁਖਤਾ ਪ੍ਰਬੰਧ ਵੀ ਕਰਵਾਓ। ਪਿੱਛੇ ਪਾਣੀ ਅੱਜ ਮਤਲਬ ਸਵੇਰੇ ਪਤਾ ਲੱਗਿਆ ਸੀਗਾ, ਇੱਕ ਤਾਂ ਕੱਲ ਸੁਖਨਾ ਲੇਕ ਦੇ ਉਹ, ਕਿਉਂਕਿ ਜਿਹੜਾ ਛੋਟੀਆਂ ਡਰੇਨਾਂ ਨੇ ਉੱਥੋਂ ਲੈ ਕੇ, ਆਪਣੇ ਪੰਚਕੂਲੇ ਤੋਂ ਲੈ ਕੇ, ਚੰਡੀਗੜ੍ਹ ਤੋਂ ਲੈ ਕੇ, ਜਿਹੜਾ ਪਾਣੀ ਹੈ, ਮੀਂਹ ਦਾ ਪਾਣੀ, ਡਰੇਨਾਂ ਦਾ ਪਾਣੀ, ਸਾਰਾ ਪਾਣੀ ਘੱਗਰ 'ਚ ਪੈਂਦਾ। ਤੇ ਜਿਹੜਾ ਸੁਖਨਾ ਲੇਕ ਦੇ ਅੱਜ ਜਿਹੜੇ ਕੱਲ ਗੇਟ ਖੋਲੇ ਆ, ਉਹ ਪਾਣੀ ਸਾਰਾ ਘੱਗਰ 'ਚ ਪੈ ਗਿਆ। ਡੇਰਾ ਬਸੀ ਦੇ ਵਿੱਚ ਇਸ ਟਾਈਮ ਆ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੱਥੇ 21 ਫੁੱਟ ਦਾ ਲੈਵਲ ਹੈ, ਉੱਥੇ 4-5 ਫੁੱਟ ਲੈਵਲ ਵਧਿਆ ਹੋਇਆ ਹੈ ਤੇ ਉਹ ਕੱਲ ਸ਼ਾਮ ਤੱਕ ਉਹ ਪਾਣੀ ਇੱਥੇ ਪਹੁੰਚ ਜਾਣਾ ਹੈ। ਜੇ ਆਪਾਂ ਅੱਜ ਦੀ ਰਾਤ ਤੇ ਕੱਲ ਦਾ ਦਿਨ ਨਾ ਆਪਾਂ ਸੰਭਾਲਿਆ ਤਾਂ ਇੱਥੇ ਨੁਕਸਾਨ ਹੋ ਸਕਦਾ ਹੈ। ਸੋ ਇਸ ਕਰਕੇ ਤੁਸੀਂ ਆਪਣੇ ਆਪਣੇ ਰਾਹੀਂ, ਅਸੀਂ ਤੁਹਾਡੇ ਰਾਹੀਂ ਬੋਲ ਸਕਦੇ ਹਾਂ, ਪ੍ਰਸ਼ਾਸਨ ਨੂੰ ਹਦਾਇਤ ਕਰੋ। ਡੀਸੀ ਸਾਹਿਬ ਨੂੰ ਬੇਨਤੀ ਕਰਦਾ, ਮੈਡਮ ਨਵੇਂ ਆਏ ਨੇ, ਚਲੋ ਜੀ ਆਇਆਂ ਨੂੰ, ਪਰ ਇੱਥੇ ਜਿਹੜੇ ਹਾਲਾਤ ਨੇ ਇਹਨਾਂ ਨੂੰ ਆ ਕੇ ਉਹ ਕੰਟਰੋਲ 'ਚ ਕਰਨ। ਆਪਦੇ ਜਿਹੜੇ ਜਿੰਨੇ ਬੰਨ ਨੇ ਉਹਨਾਂ ਤੇ ਪੱਕੀ ਹੋਰ ਮਿੱਟੀ ਪਵਾਉਣ, ਹੋਰ ਉੱਥੇ ਵੱਧ ਤੋਂ ਵੱਧ ਬੋਰੀਆਂ ਭਰ ਕੇ ਰੱਖੀਆਂ ਜਾਣ ਕਿਸੇ ਵੇਲੇ, ਕਿਉਂਕਿ ਉਹ ਬੰਨ ਜਿਹੜੇ ਪਹਿਲਾਂ ਟੁੱਟੇ ਹੋਏ ਆ ਉਹ ਕਮਜ਼ੋਰ ਨੇ। ਮੈਂ ਤਾਂ ਇਹ ਵੀ ਕਿਹਾ ਸੀ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਪਿਛਲੀ ਵਾਰੀ ਜਦੋਂ ਫਲੱਡ ਆਇਆ ਵੀ ਹੁਣ ਆਪਣੇ ਕੋਲ ਸਮਾਂ ਸਾਰਾ ਸਾਲ ਹੁੰਦਾ ਹੈ। ਦੇਖੋ, ਫਲੱਡ ਤਾਂ ਆਹੀ 2 ਮਹੀਨਿਆਂ ਚ ਆਉਂਦਾ ਹੈਗਾ, ਜੁਲਾਈ ਅਗਸਤ ਦੇ ਵਿੱਚ ਹੀ ਆਉਂਦਾ ਹੈ, ਪਰ ਜਿਹੜੇ ਬਾਕੀ ਮਹੀਨੇ ਹੁੰਦੇ ਆ, ਘੱਟੋ ਘੱਟ ਜਦੋਂ ਪਤਾ ਹੈ ਸਰਕਾਰ ਨੂੰ ਇਹ ਅਲਟੀਮੇਟਲੀ ਇੱਥੇ ਇਹ ਦੋਨੇ ਕਿਨਾਰੇ ਪੱਕੇ ਕਰਨੇ ਪੈਣਗੇ ਪੱਥਰ ਨਾਲ। ਚਾਹੇ ਮੈਂ ਕਹਿ ਰਿਹਾ ਵੈਸੇ ਤਾਂ ਧੁਰ ਤੋਂ ਧੁਰ ਦੋਵੇਂ ਸਰਕਾਰਾਂ ਨੂੰ, ਪੰਜਾਬ ਤੇ ਹਰਿਆਣਾ ਦੀ ਸਰਕਾਰ, ਕਿਉਂਕਿ ਘੱਗਰ ਪਹਿਲਾਂ ਪੰਜਾਬ ਹਰਿਆਣਾ 'ਚ ਹੁੰਦੇ, ਕਈ ਵਾਰੀ ਦੋਨੇ ਸਟੇਟਾਂ ਨੂੰ ਟੱਪਦਾ ਹੈ। ਦੂਜੀ ਗੱਲ ਇਹ ਹੈ ਵੀ ਚਲੋ ਮੈਂ ਕਹਿੰਦਾ ਸਾਰਾ ਨਹੀਂ ਕਰ ਸਕਦੇ, ਜਿੱਥੇ ਆਬਾਦੀ ਹੈ, ਪਿੰਡ ਵਸਦੇ ਨੇ, ਤੇ ਘੱਟੋ ਘੱਟ ਉੱਥੇ ਤਾਂ, ਜਾਂ ਜਿੱਥੇ ਪਹਿਲਾਂ ਬੰਨ ਟੁੱਟੇ ਹੋਏ ਨੇ ਜਾਂ ਬੰਨ ਟੁੱਟਣ ਦਾ ਖਤਰਾ ਹੈ, ਉੱਥੇ ਘੱਟੋ ਘੱਟ ਇਹ ਜਿਹੜੇ ਬੰਨ ਨੇ ਇਹ ਪੱਥਰ ਲਾ ਕੇ ਪੱਕੇ ਕਰਨੇ ਚਾਹੀਦੇ ਆ। ਇਹ 'ਚ ਸਰਕਾਰ ਬਿਲਕੁਲ ਨਾਕਾਮ ਹੋਈ ਹੈ। ਚਲੋ ਹੁਣ ਸਮਾਂ ਟੱਪ ਜਾਣਾ, ਪਰਮਾਤਮਾ ਦੀ ਕਿਰਪਾ, ਚਲੋ ਬਚਤ ਰਵੇ, ਪਰ ਇਹ ਤੋਂ ਬਾਅਦ ਵੀ ਸਰਕਾਰ ਇਹ ਕੰਮ ਜ਼ਰੂਰ ਕਰੇ। ਤੇ ਮੈਂ ਵਿਸ਼ਵਾਸ ਦਿਵਾਉਣਾ, ਜਦੋਂ ਕਦੇ ਕਿਰਪਾ ਹੋਈ ਪਰਮਾਤਮਾ ਦੀ, ਪਹਿਲਾਂ ਪੁਲ ਵੀ ਬਣਵਾਇਆ ਸੀ ਤੇ ਇਹ ਕੰਮ ਵੀ ਅਸੀਂ ਕਰਾਂਗੇ। ਬਹੁਤ ਭਾਰੀ ਮਾਰ ਪੈਂਦੀ ਹੈ ਇਹਦੀ, ਇੱਥੇ ਲੋਕਾਂ ਦੇ ਨੁਕਸਾਨ ਹੋਏ ਹੋਏ ਨੇ, ਕਿਉਂਕਿ ਜਦੋਂ ਇੱਕ ਵਾਰੀ ਕਿਸਾਨ ਦੀ ਆ ਫਸਲ, ਕਿਸਾਨ ਤੇ ਮਜ਼ਦੂਰ ਦਾ ਨੁਕਸਾਨ ਹੋ ਜਾਂਦਾ, ਜਦੋਂ ਇੱਕ ਦੋ ਫਸਲਾਂ ਖਰਾਬ ਹੋ ਜਾਣ, ਮੁੜ ਕੇ ਉਹ ਕਰਜ਼ੇ 'ਚ ਡੁੱਬ ਜਾਂਦਾ। ਪਹਿਲਾਂ ਹੀ ਪੰਜਾਬ ਦੇ ਕੋਈ ਹਾਲਾਤ ਵਧੀਆ ਨਹੀਂ, ਤੁਹਾਨੂੰ ਆਪ ਨੂੰ ਹੀ ਪਤਾ।
ਬਿਲਕੁਲ ਬਿਲਕੁਲ, ਧੰਨਵਾਦ ਮੋਫਰ ਸਾਹਿਬ। ਬਿਲਕੁਲ ਜਿਵੇਂ ਤਿੱਖੇ ਸ਼ਬਦਾਂ ਦੇ ਵਿੱਚ ਮੋਫਰ ਸਾਹਿਬ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਕ ਆਲੋਚਨਾ ਵੀ ਕੀਤੀ ਤੇ ਮੰਗ ਵੀ ਕੀਤੀ ਕਿ ਇਸ ਘੱਗਰ ਦੇ ਪੁਲ ਤੇ ਜਾਂ ਜਿੱਥੇ ਵੀ ਪਿਛਲੀ ਵਾਰ ਲੀਕੇਜ ਹੋਈ ਸੀ, ਉੱਥੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਕੁਦਰਤੀ ਆਫਤ ਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ। ਇਹਦੇ ਨਾਲ ਹੀ ਤੁਸੀਂ ਵੀ ਆਪਦੀਆਂ ਟਰਾਲੀਆਂ, ਟਰੈਕਟਰ ਲਗਾ ਕੇ ਨੇੜੇ ਮਿੱਟੀ ਜਾਂ ਕੋਈ ਵੀ ਗੱਟੇ ਵਗੈਰਾ, ਜੰਬੋ ਬੈਗ ਵਗੈਰਾ, ਉਹਨਾਂ ਦਾ ਪ੍ਰਬੰਧ ਰੱਖੋ, ਕਿਉਂਕਿ ਜੇਕਰ ਐਵੇਂ ਦੀ ਆਫਤ ਆਉਂਦੀ ਹੈ ਤਾਂ ਉਹਦੇ ਨਾਲ ਨਜਿੱਠ ਸਕੀਏ। ਇਹਦੇ ਨਾਲ ਹੀ ਅਗਲੀ ਅਪਡੇਟ, ਅਗਲੀ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।